ਖਾ ਕੇ ਵੇਖਣ ਲੱਗੀ ਬਣਾ ਕੇ ਤੇ ਬੜੇ ਟੇਸਟੀ ਲੱਗੇ, ਤੇ ਉਦੋਂ ਬਾਅਦ ਮੈਂ
ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਆਪਾਂ ਬਣਾ ਕੇ ਦਿਖਾਉਣੇ ਆ ਤੁਹਾਨੂੰ ਅੱਜ ਲੌਕੀ ਦੇ ਪਕੌੜੇ। ਲੌਕੀ ਜਾਣੀ ਕਿ ਅੱਲ, ਜਿਹਨੂੰ ਕਿ ਆਪਾਂ ਕੱਦੂ ਕਹਿ ਲਓ, ਕੁਛ ਕਹਿ ਲਓ, ਆਪਾਂ ਤਾਂ ਇਹਨਾਂ ਨੂੰ ਵਾਧੂ ਸਮਝਦੇ ਆਂ ਵੀ ਅੱਲਾਂ ਕੱਦੂਆਂ ਨੂੰ। ਇਹਦੇ ਤੁਸੀਂ ਪੀਸ ਕਿਵੇਂ ਬਣਾਉਣੇ ਆ ਜੀ? ਐ ਪਤਲੇ ਪਤਲੇ ਗੋਲ ਲੌਕੀ ਕੱਟਣੀ ਹੈ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਪ੍ਰੋਸੈਸ ਦੱਸਦੇ ਰਵਾਂਗੇ ਕਿਵੇਂ ਬਣਾਏ ਆ। ਬਣਾ ਕੇ ਦੇਖੋ ਇੱਕ ਵਾਰ, ਬਹੁਤ ਟੇਸਟੀ ਬਣਦੇ ਆ। ਇਹ ਪਕੌੜੇ ਖਾਣ ਨਾਲ ਤੇਜ਼ਾਬ ਨਹੀਂ ਬਣਦਾ ਤੇ ਨੁਕਸਾਨ ਵੀ ਨਹੀਂ ਕਰਦੇ, ਕਿਉਂਕਿ ਇਹ ਲੌਕੀ ਦੇ ਆ, ਸਰੋਂ ਦੇ ਤੇਲ 'ਚ ਬਣਨਗੇ, ਠੀਕ ਹੈ ਜੀ। ਆਹ ਲੈ ਤਾਂ ਆਪਾਂ ਬੇਸਣ ਜੀ ਥੋੜਾ ਜਿਹਾ ਥੋੜਾ ਜਿਹਾ ਪਾਵਾਂਗੇ ਵਿੱਚ ਅਰਾਰੋਟ। ਅਰਾਰੋਟ ਥੋੜਾ ਜਿਹਾ ਪਾ ਲਿਓ, ਇਹਦੇ ਨਾਲ ਨਾ ਥੋੜੇ ਕੜਕ ਬਣ ਜਾਂਦੇ ਆ। ਅਰਾਰੋਟ ਪਾਇਆ, ਵਿੱਚ ਪਾਵਾਂਗੇ ਥੋੜਾ ਜਿਹਾ ਸੁੱਕਾ ਧਨੀਆ, ਥੋੜਾ ਜਿਹਾ ਜੀਰਾ ਤੇ ਹਲਕਾ ਜਿਹਾ ਪਾਵਾਂਗੇ ਮਿੱਠਾ ਸੋਡਾ, ਬਿਲਕੁਲ ਹਲਕਾ ਜਿਹਾ, ਠੀਕ ਹੈ, ਜ਼ਿਆਦਾ ਨਹੀਂ ਪਾਉਣਾ, ਮਗਰੋਂ ਭੱਜੋ ਫਿਰੋਂਗੇ। ਥੋੜੀ ਜਿਹੀ ਪਾਵਾਂਗੇ ਅਜਮੈਣ, ਹਲਕਾ ਜਿਹਾ ਪਾਵਾਂਗੇ ਆਪਾਂ ਧਨੀਆ ਘਰੇ ਕੁੱਟਿਆ ਹੋਇਆ, ਹਲਕੀ ਜਿਹੀ ਮਿਰਚ, ਕਿਉਂਕਿ ਆਪਾਂ ਮਿਰਚ ਮਸਾਲਾ ਤੁਹਾਨੂੰ ਪਤਾ ਘੱਟ ਖਾਂਦੇ ਆ, ਨਮਕ, ਹਲਦੀ ਰੰਗ ਦੇਣ ਵਾਸਤੇ। ਤੇ ਤੇਲ ਆਪਣਾ ਹੋ ਰਿਹਾ ਜੀ ਗਰਮ। ਇਸ ਤਰੀਕੇ ਨਾਲ ਬਣਾਓਗੇ ਤੇ ਕੱਦੂਆਂ ਤੋਂ, ਅੱਲਾਂ ਤੋਂ ਨਫ਼ਰਤ ਨਹੀਂ ਕਰੋਗੇ। ਹੁਣ ਆਪਾਂ ਬਣਾਉਣੇ ਜੀ ਇਹਦਾ ਪੇਸਟ, ਬੇਸਣ ਦਾ ਪੇਸਟ ਬਣਾਉਣੇ ਆ। ਫਿਰ ਉਹਦੇ ਵਿੱਚ ਜੇ ਆਪਾਂ ਬਣਾ ਬਣਾ ਕੇ ਇਹਨਾਂ ਨੂੰ, ਜਿਹੜੀਆਂ ਆਪਾਂ ਲੌਕੀ ਗੋਲ ਕੱਟੀਆਂ, ਇਹਨਾਂ ਦੇ ਵਿੱਚ ਡਿਪ ਕਰ ਕਰਕੇ ਸਰੋਂ ਦੇ ਤੇਲ 'ਚ ਪਕਾਵਾਂਗੇ, ਫਿਰ ਖਾ ਕੇ ਦੇਖਿਓ ਬਹੁਤ ਟੇਸਟੀ ਬਣਦੀਆਂ। ਆ ਦੇਖੋ ਜੀ, ਆਪਣਾ ਜਿਹੜਾ ਘੋਲ ਆ ਜਿਹਦੇ ਵਿੱਚ ਆਪਾਂ ਇਹਨਾਂ ਨੂੰ ਡਿਪ ਕਰਕੇ ਪਾਵਾਂਗੇ ਤੇਲ 'ਚ, ਇਹ ਬਿਲਕੁਲ ਰੈਡੀ ਆ। ਡਿਪ ਬਸ ਇਹਨਾਂ ਨੂੰ ਵਿੱਚ ਸੱਟਾਂਗੇ, ਐਵੇਂ ਐਂ ਕਰ ਕਰਕੇ ਡਿਪ ਕਰ ਕਰਕੇ ਪਾਵਾਂਗੇ। ਬਾਕੀ ਬਣਦੇ ਤੁਹਾਨੂੰ ਅਸੀਂ ਦਿਖਾਉਣੇ ਆ ਕਿੱਦਾਂ ਬਣਦੇ ਆ। ਐਵੇਂ ਤੁਸੀਂ ਬਣਾ ਕੇ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇੱਕ ਸਾਡੇ ਗੈਸਟ ਆਇਆ, ਉਹ ਲੁਕਦਾ ਫਿਰਦਾ ਵੀ ਕਿਤੇ ਬੀਜੀ। ਮੈਂ ਅੱਜ ਤੇ ਇੱਥੋਂ ਲਾਉਂਗੀ ਨਾ, ਤੂੰ ਖਾ ਕੇ ਰਿਵਿਊ ਦੇਵਾਂਗੀ ਨਾ।
ਬੜੀ ਚੱਲੀ ਜਾਂਦੀ ਹੈ।
ਆ ਦੇਖੋ ਜੀ, ਆਪਾਂ ਲੌਕੀ ਦੇ ਪਕੌੜੇ ਆ ਜਿਹੜੇ ਨਾ, ਤੇਲ ਆਪਣਾ ਜਿਹੜਾ ਮੀਡੀਅਮ ਤੇ ਕੀਤਾ ਹੋਇਆ ਅੱਗ ਆਪਾਂ ਨੇ, ਤੇ ਫਿਰ ਤੇਜ਼ ਵੀ ਕਰ ਸਕਦੇ ਆ ਇਹ।
ਹਲਕੇ ਹਲਕੇ ਬਰਾਊਨ ਜਿਹੇ ਤੋਂ ਬਾਅਦ ਲੱਗਦੇ, ਨਾ ਕਿ ਕਾਲੇ।
ਤੇ ਨਹੀਂ ਹੁੰਦੇ, ਮੈਂ ਤਾਂ ਆਹ ਸਿਮ ਤੇ ਕੀਤਾ ਹੋਇਆ।
ਜ਼ਿਆਦਾ ਤੇਲ ਦਾ ਕਾਲੇ ਹੋ ਜਾਣਗੇ।
ਆ ਦੇਖੋ, ਜਿਹੜੇ ਆਪਣੇ ਪਕੌੜੇ ਆ ਨਾ, ਤੁਸੀਂ ਲੌਕੀ ਦੇ ਐਵੇਂ ਬਣਾ ਕੇ ਖਾਓਗੇ, ਤੁਹਾਨੂੰ ਨੁਕਸਾਨ ਵੀ ਨਹੀਂ ਕਰਦੇ।
ਕਿਉਂਕਿ ਲੱਕੀ ਦਾ ਵੈਸੇ ਹੀ ਸਿਹਤ ਹੁੰਦੀ ਹੈ।
ਹਾਂ, ਇਹਦੇ ਨਾਲ ਕੋਈ ਮਤਲਬ ਆਪਾਂ ਕਹਿੰਦੇ ਨੇ ਵੀ ਐਸਿਡ ਵਗੈਰਾ ਨਹੀਂ ਬਣਦਾ। ਇਹ ਮੈਂ ਬਹੁਤ ਖਾਂਦੀ ਹੁੰਦੀ ਆ ਗਰਮੀ 'ਚ ਬਣਾ ਕੇ, ਐਤਕੀ ਨਹੀਂ ਬਣੇ ਮੇਰੇ ਤੋਂ, ਐਤਕੀ ਥੋੜਾ ਜਿਹਾ ਬਿਜੀ ਸ਼ਡਿਊਲ ਚੱਲ ਰਿਹਾ ਮੇਰਾ।
ਤੇ ਨਹੀਂ ਆਪਾਂ ਤਾਂ ਲੌਕੀ ਕਿਤੇ ਕੋਈ ਆਂਢੀ ਗੁਆਂਢੀ ਫੜਾ ਜੇ, ਫੜ ਕੇ ਤੇ ਪਕੌੜੇ ਬਣਾ ਕੇ ਖਾਂਦੇ ਆ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ, ਪਰ ਸਰੋਂ ਦੇ ਤੇਲ 'ਚ ਬਣਾਇਓ ਜੀ। ਬਾਅਦ 'ਚ ਕਹਿ ਦੋਗੇ ਸਾਨੂੰ ਆਹ ਪ੍ਰੋਬਲਮ ਆ ਗਈ ਵੀ ਮੈਂ ਰਿਫਾਈਂਡ ਕਿਸੇ ਨੂੰ ਵੀ ਨਹੀਂ ਕਹਿੰਦੀ ਵੀ ਤੁਸੀਂ ਖਾਓ। ਆ ਲਓ ਜੀ, ਬਾਕੀ ਇਹ ਬਣਦੇ ਆ ਤੇ ਤੁਹਾਨੂੰ ਅਸੀਂ ਬੀਬੀ ਰਿੰਪੀ ਤੋਂ ਰਿਵਿਊ ਦਵਾਵਾਂਗੇ ਵੀ ਕਿਵੇਂ ਲੱਗੇ, ਕਿਉਂਕਿ ਤੂੰ ਪਹਿਲਾਂ ਖਾਧਾ ਕਿਤੇ ਲੌਕੀ ਦੇ ਪਕੌੜੇ?
ਨਹੀਂ ਜੀ।
ਨਹੀਂ ਖਾਧੇ? ਬਸ ਠੀਕ ਹੈ, ਸੱਚ ਬੋਲੀ ਚੰਗਾ, ਕਸਟਮਰਾਂ ਨੂੰ ਪਤਾ ਲੱਗੂ ਵੀ ਆਪਾਂ ਕਿੱਦਾਂ ਦੀ ਚੀਜ਼ ਬਣਾਉਣੀ ਆ। ਕਸਟਮਰ, ਸੌਰੀ ਮੈਂ ਕਸਟਮਰ ਕਹਿ ਗਈ, ਕਸਟਮਰ ਨਹੀਂ ਜੀ, ਕੱਪੜੇ ਦਾ ਕੰਮ ਕਰਦੇ ਆ ਇਹ ਵੀ ਸਾਡੀ YouTube family ਨੂੰ ਕਈ ਵਾਰੀ ਭੁੱਲ ਕੇ ਬੋਲਿਆ ਜਾਂਦਾ ਜੀ ਗਲਤੀ ਨਾਲ, ਅਸੀਂ ਕੱਪੜੇ ਵੇਚਦੇ ਕਰਕੇ ਕੱਪੜਾ ਹੀ ਰੁਮਾਲ ਚ ਰਹਿ ਜਾਂਦਾ। ਤੇ ਬਾਕੀ ਹੁਣ ਅਸੀਂ ਬਣ ਜਾਣ ਦਿਓ ਜੀ, ਤੋਂ ਬਾਅਦ ਦਿਖਾਉਣੇ ਆ। ਲੌਕੀ ਦੇ ਪਕੌੜੇ ਆਪਣੇ ਡਬਲ ਫਰਾਈ ਵੀ ਕਰ ਸਕਦੇ ਆ, ਬਟ ਡਬਲ ਫਰਾਈ ਦੀ ਇਹਨਾਂ ਨੂੰ ਇੰਨੀ ਲੋੜ ਨਹੀਂ ਪੈਂਦੀ ਕਿਉਂਕਿ ਇਹ ਆਲਰੇਡੀ ਜਿਹੜੇ ਹੁੰਦੇ ਆ ਨਾ, ਹਾਂ ਇਹ ਬਣੀ ਹੁੰਦੀ ਹੈ ਤੇ ਜਿੰਨੀ ਕੱਚੀ ਰਹੂ ਉਨੀ ਸਿੱਧਲੀ ਆ।
ਉਹ ਜਿਹੜੀ ਲੌਕੀ ਤੋਂ ਮਾੜਾ ਜਿਹਾ ਸੇਕ ਵਾਲੀ ਬਣ ਜਾਂਦੀ।
ਇਹ ਦੇਖੋ ਜੀ ਕਿੰਨੇ ਸੋਹਣੇ ਬਣੇ ਆ। ਤੁਸੀਂ ਲੌਕੀ ਦੇ ਪਕੌੜੇ ਬਣਾ ਕੇ ਖਾਓ, ਇਹ ਨੁਕਸਾਨ ਬਿਲਕੁਲ ਨਹੀਂ ਕਰਦੇ। ਤੇ ਹੁਣ ਪਾਵਾਂਗੇ ਆਪਾਂ ਦੁਬਾਰੇ ਪੂਰ ਤੇ ਤੁਹਾਨੂੰ ਅਸੀਂ ਸਜਾਵਟ ਕਰਕੇ ਦਿਖਾਉਣੇ ਆ ਵੀ ਕਿੱਦਾਂ ਦੇ ਬਣੇ ਆ। ਠੀਕ ਹੈ ਜੀ, ਇਹ ਪਾਇਆ ਜੀ ਆਪਾਂ ਨੈਕਸਟ ਪੂਰ, ਅਸੀਂ ਤਾਂ ਪੂਰ ਕਹਿੰਦੇ ਆ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋਵੋਗੇ।
ਪੰਜਾਬੀ ਕਈ ਭਾਂਤੀ ਹੋਣ ਡਈ ਆ ਆਪਣੀ।
ਯੈਸ you are right.
ਸੰਗਰੂਰੀ ਤੀ ਚੱਲਦੀ ਆ, ਕੰਮ ਕਰਦਾ ਤੀ।
ਕੰਮ ਸੰਗਰੂਰ ਚ ਤੀ ਚੱਲਦੀ ਆ।
ਅੰਮ੍ਰਿਤਸਰ ਨੇ ਡਿਆ ਡਿਆ ਕਰਨ ਡਿਆ ਭਾਊ,
ਮੈਨੂੰ ਅੰਮ੍ਰਿਤਸਰ ਦੀ ਬੋਲੀ ਬਹੁਤ ਸੋਹਣੀ ਲੱਗਦੀ ਹੈ ਜਦੋਂ ਕਰਦੇ ਹੁੰਦੇ।
ਕਰਨ ਡਿਆ ਭਾਊ, ਟੈਨਸ਼ਨ ਕਿਉਂ ਲੈਣ ਡਿਆ?
ਰੋਟੀ ਖਾਂਦੇ ਪਏ ਜੇ ਤੇ ਆਂਦੇ ਪਏ ਜੇ, ਬੜੇ ਸੋਹਣਾ ਲੱਗਦਾ।
ਡਿਆ ਕਿੱਥੋਂ ਦੀ ਆ ਕਿ ਫਿਰੋਜ਼ਪੁਰ ਦੀ ਆ?
ਕਿਹੜਾ? ਕਿਹੜੀ?
ਕਰਨ ਡਿਆ।
ਨਹੀਂ, ਫਿਰੋਜ਼ਪੁਰ ਦੀ, ਫਿਰੋਜ਼ਪੁਰ ਚ ਤਾਂ ਆਪਣੇ ਮਾਸੀ ਉਹ ਐਂ ਜੇ ਬੋਲਦੇ ਆ ਹਨਾ, ਤੇ ਭਰਾਵਾ ਬੜਾ ਟਾਈਮ ਹੋ ਗਿਆ ਆਇਆ ਨੂੰ ਜੀ। ਹਾਂ, ਉਹ ਜੇ ਉਹ ਕਹਿੰਦੇ ਆ।
ਉਹ ਜੇ ਬੋਲਦੇ ਆ।
ਹੂੰ ਠੀਕ ਹੈ।
ਡਿਆ ਉਰਦੂ ਹੀ ਬੋਲਦੇ।
ਹਾਂ ਲਓ ਜੀ, ਹੁਣ ਤੁਹਾਨੂੰ ਸਾਡਾ ਇਹ ਪੂਰ ਬਣ ਰਿਹਾ ਤੇ ਅਸੀਂ ਤੁਹਾਨੂੰ ਇਹਦਾ ਰਿਵਿਊ ਦਿੰਨੇ ਆ ਵੀ ਕਿੱਦਾਂ ਦੇ ਬਣੇ ਆ। ਅਸੀਂ ਇੱਕ ਨਵੇਂ ਬੰਦੇ ਤੋਂ ਪੁੱਛਾਂਗੇ, ਆਪ ਨਹੀਂ ਦੱਸਾਂਗੇ ਕਿਉਂਕਿ ਸਾਡੇ ਤੇ ਤਾਂ ਤੁਹਾਨੂੰ ਪਤਾ ਲੱਗ ਹੀ ਜਾਣਾ ਅਸੀਂ ਆਪਦੀ ਚੀਜ਼ ਕਿਉਂ ਨਿੰਦਾਂਗੇ।
ਤੇ ਆਪਣੇ ਬਠਿੰਡੇ ਨੂੰ ਉਹ ਕਹਿੰਦੇ ਆ ਭਾਰਮੀ ਸਿੱਧੀ ਹੁੰਦੀ ਡਾਇਰੈਕਟ, ਆਪਣੇ ਲਈ ਪੰਜਾਬੀ ਡਾਇਰੈਕਟ ਲਾਈ ਦੀ
ਇਹਦੇ ਤੇ ਕਿਆ ਪਈ।
ਆਪਣੇ ਡੈਡ ਵੀ ਨਹੀਂ ਕਰਦੇ।
ਲਓ ਜੀ, ਕੁੱਲ ਮਿਲਾ ਕੇ ਜਿਹੜੇ ਆਪਣੇ ਪਕੌੜੇ ਆ ਉਹ ਆਪਾਂ ਥੋੜ੍ਹੀ ਬਣਾਏ ਆ ਕਿਉਂਕਿ ਗਰਮੀ 'ਚ ਜ਼ਿਆਦਾ ਨਹੀਂ ਖਾਧੇ ਜਾਂਦੇ, ਤੇ ਤੁਹਾਨੂੰ ਬਣਾ ਕੇ ਰੈਸਪੀ ਦਿਖਾਈ ਆ। ਤੇ ਆਪਣੇ ਜਿਹੜੇ ਪਕੌੜੇ ਆ ਉਹ ਲੌਕੀ ਦੇ ਪਕੌੜੇ ਆ ਜੀ, ਇਹ ਲੌਕੀ ਦੇ ਬਣਾਏ ਆ। ਮੈਂ ਤਾਂ ਵੈਸੇ ਬਹੁਤ ਖਾਂਦੀ ਰਹਿੰਦੀ ਹਾਂ ਕਿਉਂਕਿ ਮੈਨੂੰ ਤਾਂ ਆਦਤ ਆ, ਬੜੇ ਟੇਸਟੀ ਲੱਗਦੇ ਆ। ਮੈਂ ਤਾਂ ਵੈਸੇ ਇੱਕ ਦਿਨ ਬੈਠੀ ਨੇ ਪੰਗਾ ਲੈ ਲਿਆ ਤੇ ਖਾ ਕੇ ਵੇਖਣ ਲੱਗੀ ਬਣਾ ਕੇ ਤੇ ਬੜੇ ਟੇਸਟੀ ਲੱਗੇ, ਤੇ ਉਦੋਂ ਬਾਅਦ ਮੈਂ ਤਾਂ ਇਹਨਾਂ ਨੂੰ ਖਾਣਾ ਸ਼ੁਰੂ ਕਰਤਾ। ਮੈਂ ਤਾਂ ਕੱਦੂ ਦੇ ਬਣਾ ਕੇ ਵੀ ਖਾ ਲੈਂਦੀ ਹਾਂ ਤੇ ਇਹ ਮੈਂ ਅੱਜ ਪਹਿਲੀ ਵਾਰੀ ਤੁਹਾਨੂੰ ਤੁਹਾਡੇ ਨਾਲ ਆਪਣੀ ਰੈਸਪੀ ਸ਼ੇਅਰ ਕਰ ਰਹੀ ਹਾਂ। ਮੈਂ ਬਣਾ ਕੇ ਦੇਖਿਓ, ਸਿੰਪਲ ਤਰੀਕਾ, ਕੋਈ ਚੱਕਰ ਨਹੀਂ। ਤੇ ਆਪਣੇ ਆਈ ਹੋਈ ਹੈ ਮੇਰੀ ਭਾਣਜੀ ਰਿੰਪੀ, ਆਪਾਂ ਇਹਨੂੰ ਪੁੱਛਦੇ ਵੀ ਇਹ ਇਹ ਜਦੋਂ ਮੈਂ ਕਿਹਾ ਵੀ ਲੌਕੀ ਦੇ ਪਕੌੜੇ ਬਣਾਉਣੀ ਆ, ਮੈਂ ਤਾਂ ਇਹਨੇ ਬੜਾ ਨੱਕ ਦਾ ਚੜਾਇਆ ਸੀ, ਇਹਨੂੰ ਬੋਲਿਆ ਸੀ ਵੀ ਲੌਕੀ ਦੇ ਪਕੌੜੇ, ਕਿਉਂਕਿ ਇਹਨੇ ਕਦੇ ਨਹੀਂ ਖਾਧੇ, ਫਸਟ ਵਾਰ ਖਾਈਏ ਪਿਆ, ਪਰ ਰਿਵਿਊ ਪੁੱਛਦੇ ਆ ਵੀ ਕਿੱਦਾਂ ਲੱਗੇ। ਲਓ ਰਿੰਪੀ, ਤੁਸੀਂ ਛਕੋ ਤੇ ਖਾ ਕੇ ਸੱਚ ਬੋਲੋ ਕਸਟਮਰਾਂ ਕੋਲੇ, ਠੀਕ ਹੈ? ਕੋਈ ਝੂਠ ਬੋਲਣ ਦੀ ਲੋੜ ਨਹੀਂ, ਫੜ ਲਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਨੂੰ ਲੌਕੀ ਦੇ ਪਕੌੜੇ ਬਹੁਤ ਅੱਛੇ ਲੱਗਦੇ ਆ, ਮੈਨੂੰ ਨਹੀਂ ਪਤਾ ਭਾਈ ਚੰਗੇ ਲੱਗਣਗੇ ਕਿ ਨਾ।
ਹਾਂ ਵੀ ਰਿੰਪੀ, ਬਾਗੇ ਢਿੱਡ ਚ ਕੇ ਗਏ ਨਹੀਂ?
ਬਹੁਤ ਟੇਸਟੀ ਬਣੇ।
ਸਾਡੀ ਕੁੜੀ ਨੂੰ ਤਾਂ ਇਹ ਬਹੁਤ ਜ਼ਿਆਦਾ ਪਸੰਦ ਆ। ਤੇ ਜੇਕਰ ਤੁਸੀਂ ਵੀ ਇਹ ਗੋਲ ਲੌਕੀ ਦੇ ਪਕੌੜੇ, ਕੋਈ ਸਿੰਪਲ ਨਹੀਂ, ਲੌਕੀ ਗੋਲ ਗੋਲ ਕੱਟੋ, ਆਲੂਆਂ ਵਾਂਗੂ ਕੱਟ ਕੇ ਬੇਸਨ 'ਚ ਡਿਪ ਕਰੋ, ਜੀਰਾ ਜੂਰਾ ਤੁਸੀਂ ਇਹ 'ਚ ਹਰਾ ਧਨੀਆ, ਮੇਥੀ ਸਭ ਕੁਝ ਪਾ ਸਕਦੇ ਹੋ ਤੇ ਬਣਾਇਓ। ਬਣਾ ਕੇ ਤੁਸੀਂ ਵੀ ਫਿਰ ਸਾਨੂੰ ਦੱਸਿਓ। ਜਿਵੇਂ ਇੱਕ ਭੈਣ ਨੇ ਮੇਰੀ ਕਿਹਾ ਸੀ, ਕਹਿੰਦੀ ਮੈਂ ਤੇਰੇ ਵਾਂਗੂ ਭੈਣੇ ਕਰੇਲੇ ਬਣਾਏ ਸੀ ਬਿਨਾਂ ਨੂਣ ਨਾਲ ਲਾਏ ਤੋਂ, ਬੜੇ ਟੇਸਟੀ ਬਣੇ ਸੀ ਕਹਿੰਦੀ। ਤੇ ਜਿਹਨੇ ਵੀ ਇਹ ਮੇਰੀ ਰੈਸਪੀ ਬਣਾਈ ਤੇ ਪਲੀਜ਼ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਹਾਂ ਜੀ। Bye bye.